ਚਿੱਟੇ ਕੁੜਤੇ ਪਜਾਮੇ ਪਾਏ ਹੋਏ ਨੇ। ਅੱਜ ਅਸੀਂ ਪੰਜਾਬ ਦੇ ਮੁੱਖ ਤਿੰਨ ਪੁਤਲੇ ਲੈ ਕੇ ਆਏ ਹਾਂ। ਬੁੱਢਾ ਨਾਲਾ, ਚਿੱਟੇ ਨਸ਼ੇ, ਭ੍ਰਿਸ਼ਟਾਚਾਰ। ਤੁਹਾਨੂੰ ਪਤਾ ਹੀ ਆ ਅੱਜ ਕੱਲ ਵੀ ਜਿਹੜਾ ਬੁੱਢੇ ਨਾਲੇ ਦੀ ਲੜਾਈ ਲੜਦਾ ਵਾ, ਉਹਨੂੰ ਬਲੈਕਮੇਲਰ ਕਹਿੰਦੇ ਆ। ਅਸੀਂ ਦੱਸਣਾ ਚਾਹੁੰਦੇ ਆ ਵੀ ਅਸੀਂ ਬਲੈਕਮੇਲਰ ਆ, ਕਿਉਂਕਿ ਉਹ ਸਰੇਆਮ ਕਹਿੰਦੇ ਆ ਵੀ ਇੱਥੇ ਲੈਟਰੀਨ ਦਾ ਪਾਣੀ ਵੀ ਅਸੀਂ ਪਾਉਂਦੇ ਆ, ਪਿਸ਼ਾਬ ਵੀ ਆਉਂਦਾ ਸਾਡਾ, ਗੰਦ ਵੀ ਆਉਂਦਾ ਵਾ। ਇੰਟਰਵਿਊ ਦਿੰਦੇ ਆ, ਪਰ ਸਾਡੀ ਸਰਕਾਰਾਂ ਦੇ ਦੋਸਤੋ ਹੱਥ ਬੰਨੇ ਹੋਏ ਆ। ਅਸੀਂ ਕਦੋਂ ਜਾਗਾਂਗੇ? ਅਸੀਂ ਸਰਕਾਰਾਂ ਨੂੰ ਜਗਾਉਣ ਆਏ ਆ। ਸਰਕਾਰੋਂ ਜਾਗੋ। ਜਦੋਂ ਘਰ ਘਰ ਦੋ ਦੋ ਕੈਂਸਰ ਦੇ ਮਰੀਜ਼ ਹੋ ਗਏ, ਅਸੀਂ ਉਦੋਂ ਜਾਗਾਂਗੇ ਕਰਾਂ? ਫੇਰ ਚਿੱਟੇ ਨਸ਼ਿਆਂ ਨੇ ਸਾਡੇ ਮਾਵਾਂ ਦੇ ਪੁੱਤ ਖਾ ਗਏ, ਭੈਣਾਂ ਦੇ ਭਰਾ ਖਾ ਗਏ ਕਰਾਂ, ਪਰ ਸਰਕਾਰਾਂ ਸੁੱਤੀਆਂ ਪਈਆਂ ਦੋਸਤੋ ਭਰਾ। ਅਸੀਂ ਸਰਕਾਰਾਂ ਨੂੰ ਜਗਾਉਣ ਆਏ ਆ। ਆ ਭ੍ਰਿਸ਼ਟਾਚਾਰ ਦੇ ਚਿਹਰੇ ਤੇ ਲਾਲੀ ਆਈ ਹੋਈ ਹੈ, ਦੇਖੋ ਕਿਵੇਂ ਦੰਦ ਕੱਢੀ ਜਾਂਦਾ। ਦੇਖੋ ਆਹ ਭ੍ਰਿਸ਼ਟਾਚਾਰ, ਸਾਡੇ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਕਦੋਂ ਖਤਮ ਹੋਊਗਾ? ਆਪਾਂ ਰੇਹੜੀ ਫੜੀ ਵਾਲੇ ਤੋਂ ਵੀ ਪੈਸੇ ਲਈ ਜਾਂਦੇ ਆ ਹੈ। ਤੇ ਅੱਜ ਵਿਧਾਨ ਸਭਾ ਦੇ ਵਿੱਚ ਦੇਖੋ ਸੈਸ਼ਨ ਚੱਲਿਆ, ਉੱਥੇ ਕੀ ਹੋਇਆ ਬਾਈ ਜੀ? ਕੁਛ ਨਹੀਂ ਹੋਇਆ ਉੱਥੇ ਕਰਾ। ਇੱਕ ਮਜ਼ਦੂਰ ਨਹੀਂ ਇਹਨਾਂ ਨੇ ਕੱਖ ਕੀਤਾ। ਅਸੀਂ ਤਾਂ ਬੇਨਤੀ ਕਰਨ ਆਏ ਆ ਤੇ ਵੀ ਸਾਡੇ ਦੁਸਹਿਰੇ ਬੰਨੀ ਵੀ ਧਿਆਨ ਦਿੱਤਾ ਜਾਵੇ।